ਕੱਲ ਜਿਹੜੀ ਮੀਟਿੰਗ ਹੋਈ ਸੀ ਮੁੱਖ ਮੰਤਰੀ ਹਰਿਆਣਾ, ਮੁੱਖ ਮੰਤਰੀ ਪੰਜਾਬ ਦੀ ਐਸਵਾਈ ਐਸਵਾਈਐਲ ਦੇ ਇਸ਼ੂ ਤੇ, ਉੱਥੋਂ ਨਿਕਲ ਕੇ ਜਿਹੜੀ ਮੁੱਖ ਮੰਤਰੀ ਪੰਜਾਬ ਦੇ ਬਿਆਨ ਸੀ, ਜਿਹੜੀ first statement after the meeting, ਉਹ ਸਟੇਟਮੈਂਟ ਨੂੰ ਸੁਣ ਕੇ ਹਰ ਪੰਜਾਬੀ ਹੈਰਾਨ ਵੀ ਹੈ ਤੇ ਬੜੀ ਗਹਿਰੀ ਚਿੰਤਾ ਦੇ ਵਿੱਚ ਵੀ ਹੈ। ਬੜਾ ਸੀਰੀਅਸ, ਬੜਾ ਇੰਪੋਰਟੈਂਟ ਇਸ਼ੂ ਹੈ। ਇਸ਼ੂ ਇਹੋ ਜਿਹਾ ਜਿਹੜਾ ਹਰ ਪੰਜਾਬੀ ਦੀ ਜਿੰਦ ਜਾਨ ਹੈ, life line of Punjab, because ਇਹ ਪੰਜਾਬ ਦੇ ਪਾਣੀਆਂ ਨੂੰ ਕੰਸਰਨ ਕਰਦਾ ਹੈ ਤੇ ਐਸਵਾਈਐਲ ਜਿਹੜਾ ਹਰ ਪੰਜਾਬੀ ਦੇ ਦਿਲ ਦੇ ਭਾਵਨਾਵਾਂ ਦੇ ਬੜਾ ਨੇੜੇ ਇੱਕ ਇਸ਼ੂ ਹੈ, ਜਿਹਨੂੰ ਹਰ ਪੰਜਾਬੀ ਬੜੀ ਸੰਜੀਦਗੀ ਨਾਲ ਲੈਂਦਾ ਹੈ, ਐਸਵਾਈਐਲ ਤੇ ਉਹ ਗੱਲ ਕਰ ਰਹੇ ਸੀ। ਇਸ ਲੜਾਈ ਦੇ ਵਿੱਚ ਐਸਵਾਈਐਲ ਨੂੰ ਰੋਕਣ ਵਾਸਤੇ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਵਾਸਤੇ ਅਨੇਕਾਂ ਪੰਜਾਬੀਆਂ ਨੇ ਕੁਰਬਾਨੀਆਂ ਵੀ ਦਿੱਤੀਆਂ, ਜੇਲ੍ਹਾਂ ਭਰੀਆਂ ਗਈਆਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ, ਲੀਡਰਾਂ ਵੱਲੋਂ। ਪੰਜਾਬ ਦੇ ਨੌਜਵਾਨ ਦਾ ਲਹੂ ਵੀ ਵਹਿਆ, ਪੰਜਾਬ ਦੇ ਹਾਲਾਤ ਵੀ ਵਿਗੜੇ। ਆਪਾਂ ਸਾਰੇ ਜਾਣਦੇ ਹਾਂ ਪੰਜਾਬ ਕਿਸ ਹਾਲਾਤਾਂ ਚੋਂ ਗੁਜ਼ਰਿਆ, ਪਰ ਨਹਿਰ ਨਹੀਂ ਬਣਨ ਦਿੱਤੀ। ਤੇ ਕੱਲ ਮੀਟਿੰਗ ਚੋਂ ਨਿਕਲ ਕੇ ਪਹਿਲੀ ਸਟੇਟਮੈਂਟ ਪੰਜਾਬ ਦੇ ਮੁੱਖ ਮੰਤਰੀ ਦੀ ਕੀ ਹੁੰਦੀ ਹੈ? ਪੰਜਾਬ ਦਾ ਮੁੱਖ ਮੰਤਰੀ ਬਾਹਰ ਨਿਕਲ ਕੇ ਕਹਿੰਦਾ ਹੈ, "पानी तो डिसाइड कर लें, नहर बना देंगे।" ਮੈਂ ਤੁਹਾਨੂੰ ਉਹ ਸਟੇਟਮੈਂਟ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਸੁਣਾਉਣੀ ਚਾਹਣਾ, ਉਸ ਤੋਂ ਅੱਗੇ ਫਿਰ ਆਪਾਂ ਗੱਲ ਕਰਦੇ ਹਾਂ।
गुरुओं की बाणी हमें मार्गदर्शन कर रही है। हम भाई कन्हैया जी के वारिस हैं, जिन्होंने युद्ध में दुश्मनों को भी पानी पिलाया था। हरियाणा दुश्मन थोड़ी है हमारा, ये तो भाई है ना, हरियाणा दुश्मन तो नहीं है ना हमारा। तो पंजाब के लोगों ने और हरियाणा के लोगों ने हम दोनों पे दिया है। हम भी चाहते हैं कि कोई ना कोई इसका हल निकले। चलो ठीक है, हमारे बुजुर्गों ने थोड़ा झगड़ा तो बुजुर्गों का ही है तो, लेकिन हम अब नई जनरेशन आई है न, निपट जाएगा और निपट जाए तो अच्छा है। छियासठ में अलग हुए थे, अभी पानियों का चल रहा है, मेरे ख्याल में निपट जाए तो अच्छा। पानी तो डिसाइड कर लें, नहर बना देंगे।
ਸੋ ਤੁਸੀਂ ਇਹ ਦੇਖੋ, ਦੋ ਤਿੰਨ ਮੇਨ ਇਸ਼ੂਜ਼ ਜਿਹੜੇ ਇਹਦੇ ਚ ਮੁੱਖ ਮੰਤਰੀ ਜਿਹੜੀ ਗੱਲ ਕਹੀ। ਪਹਿਲੀ ਗੱਲ ਇਹ ਕਹੀ ਕਿ ਗੁਰੂਆਂ ਦੀ ਬਾਣੀ हमें मार्गदर्शन करती है, हमें भाई हम भाई कन्हैया के जी के वारिस हैं। ਮੈਂ ਕੋਟ ਕਰ ਰਿਹਾ ਤਾਂ ਹਿੰਦੀ ਚ ਬੋਲ ਰਿਹਾ। हम भाई कन्हैया जी के वारिस हैं जिन्होंने युद्ध में दुश्मनों को भी पानी पिलाया था। हरियाणा दुश्मन थोड़ी है हमारा, ये तो भाई है, हरियाणा दुश्मन तो नहीं है ना हमारा। ਪਹਿਲੀ ਗੱਲ ਇਹ ਗੱਲ ਕੀਤੀ। ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਸਿੱਖ ਇਤਿਹਾਸ ਨੂੰ, ਸਿੱਖ ਇਤਿਹਾਸ ਦੀਆਂ ਘਟਨਾਵਾਂ ਨੂੰ ਆਪਦੇ ਪੋਲੀਟੀਕਲ ਮਾਸਟਰਸ, ਆਪਦੇ ਆਕਾਵਾਂ ਦੇ ਕਹਿਣ ਤੇ ਉਹਨਾਂ ਨੂੰ ਟਵਿਸਟ ਕਰਕੇ ਗਲਤ ਢੰਗ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਇਹ ਕਦੇ ਵੀ ਪੰਜਾਬੀ ਟੋਲਰੇਟ ਨਹੀਂ ਕਰਨਗੇ। ਭਾਈ ਕਨ੍ਹਈਆ ਜੀ ਨੇ ਪਾਣੀ ਪਿਆਇਆ ਯੁੱਧ ਦੇ ਵਿੱਚ ਜ਼ਰੂਰ, ਪਰ ਆਪਦੇ ਸਿੱਖਾਂ ਦੇ ਮੂੰਹਾਂ ਚੋਂ ਪਾਣੀ ਖੋਹ ਕੇ ਤੇ ਫੇਰ ਨਹੀਂ ਪਿਆਇਆ। ਤੇ ਜਿੱਥੇ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕੰਪੈਸ਼ਨ ਦੀ, ਚੈਰਿਟੀ ਦੀ ਸਿੱਖਿਆ ਦਿੱਤੀ ਹੈ, ਉੱਥੇ ਆਪਦੇ ਹੱਕਾਂ ਵਾਸਤੇ ਲੜਨ ਦੀ ਵੀ ਸਾਨੂੰ ਸਿੱਖਿਆ ਦਿੱਤੀ ਹੈ। ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ। ਤੇ ਇਹ ਗਲਤ ਉਦਾਹਰਨਾਂ ਦੇ ਕੇ ਤੁਸੀਂ ਉਹ ਮੋਮੈਂਟਮ, ਉਹ ਮਾਹੌਲ ਬਿਲਡ ਕਰਨਾ ਚਾਹੋ ਕਿ ਪੰਜਾਬ ਦਾ ਪਾਣੀ ਹਰਿਆਣੇ ਨੂੰ ਦਿੱਤਾ ਜਾ ਸਕੇ, ਇਹ ਕਦੇ ਵੀ ਕੋਈ ਪੰਜਾਬੀ ਟੋਲਰੇਟ ਨਹੀਂ ਕਰੂਗਾ। ਦੂਜੀ ਗੱਲ ਤੁਸੀਂ ਕਹੀ ਕਿ ਇਹ ਸਾਡੇ ਬਜ਼ੁਰਗਾਂ ਦੇ ਝਗੜੇ ਪਾਏ ਹੋਏ ਐ, ਇਹਨੂੰ ਅਸੀਂ ਨਵੀਂ ਜਨਰੇਸ਼ਨ ਸੁਲਝਾ ਲਵਾਂਗੇ। ਕੀ ਝਗੜੇ ਪਾਏ ਤੁਹਾਡੇ ਬਜ਼ੁਰਗਾਂ ਨੇ? ਮੈਂ ਦੱਸ ਦਿੰਦਾ ਕੀ ਝਗੜੇ ਐ। ਜਦੋਂ ਕਾਂਗਰਸ ਦੀਆਂ ਸਰਕਾਰਾਂ ਨੇ ਪੰਜਾਬ ਦੇ ਪਾਣੀ ਤੇ ਡਾਕਾ ਮਾਰਿਆ, ਪੰਜਾਬ ਦਾ ਪਾਣੀ ਪੰਜਾਬ ਨਾਲ ਬੇਇਨਸਾਫੀ ਕਰਦਿਆਂ ਹਰਿਆਣਾ ਤੇ ਰਾਜਸਥਾਨ ਨੂੰ ਵੱਧ ਦਿੱਤਾ, ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ ਇਹਦੇ ਖਿਲਾਫ, ਜਿਹੜਾ ਇੰਦਰਾ ਗਾਂਧੀ ਦੇ ਕਹਿਣ ਤੇ ਉੱਨੀ ਸੌ ਅੱਸੀ ਚ ਜਦੋਂ ਕਾਂਗਰਸ ਦੀ ਸਰਕਾਰ ਬਣੀ, ਦਰਬਾਰਾ ਸਿੰਘ ਨੇ ਵਾਪਸ ਲਿੱਤਾ। ਸਭ ਤੋਂ ਵੱਡਾ ਅਨਿਆਏ ਪੰਜਾਬ ਨਾਲ ਉਦੋਂ ਹੋਇਆ। ਉਸ ਤੋਂ ਬਾਅਦ ਜਦੋਂ ਜਦੋਂ ਅਕਾਲੀ ਦਲ ਦੀਆਂ ਸਰਕਾਰਾਂ ਬਣੀਆਂ, ਇਸ ਇਸ਼ੂ ਦੇ ਉੱਤੇ ਇਹੋ ਜਿਹੇ ਕਿੱਲ ਠੋਕਦੇ ਗਏ ਕਿ ਪੰਜਾਬ ਦਾ ਜਿਹੜਾ ਪਾਣੀ ਹੈ ਉਹ ਅੱਜ ਤੱਕ ਨਹੀਂ ਜਾ ਸਕਿਆ। ਇਹਦੇ ਸਭ ਤੋਂ ਵੱਡੀ ਜਿਹੜੀ ਜਿਹੜਾ ਕਦਮ ਚੱਕਿਆ, ਕਿਸੇ ਵੀ ਸਰਕਾਰ ਜੇ ਕੋਈ ਚੱਕ ਸਕਦੀ ਸੀ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਚੱਕਿਆ, ਜਦੋਂ ਦੋ ਹਜ਼ਾਰ ਸੋਲਾਂ ਚ ਸੋਲਾਂ ਗਿਆਰਾਂ ਦੋ ਹਜ਼ਾਰ ਸੋਲਾਂ ਨੂੰ, ਸੋਲਾਂ ਕਿ ਅਠਾਰਾਂ, ਅਠਾਰਾਂ ਗਿਆਰਾਂ ਦੋ ਹਜ਼ਾਰ ਸੋਲਾਂ ਨੂੰ ਐਸ ਵਾਈ ਐਲ ਦੀ ਜ਼ਮੀਨ ਡੀ ਨੋਟੀਫਾਈ ਕਰਕੇ ਤੇ ਓਰੀਜਨਲ ਲੈਂਡ ਹੋਲਡਰਸ ਨੂੰ, ਕਿਸਾਨਾਂ ਨੂੰ ਵਾਪਸ ਕਰ ਦਿੱਤੀ ਗਈ। ਤੇ ਬਾਦਲ ਸਾਹਿਬ ਦੀ ਇੱਕ ਫੇਮਸ ਸਟੇਟਮੈਂਟ ਉਸ ਵੇਲੇ ਦੀ ਵਿਧਾਨ ਸਭਾ 'ਚ ਹੈ ਕਿ ਮੈਂ ਜ਼ਮੀਨ ਵਾਪਸ ਕਰਤੀ ਹੈ, ਸੋ ਨਾ ਰਹੇਗਾ ਬਾਂਸ, ਨਾ ਬਜੇਗੀ ਬਾਂਸਰੀ। ਆ ਮੈਂ ਤੁਹਾਨੂੰ ਸਟੇਟਮੈਂਟ ਬਾਦਲ ਸਾਹਿਬ ਦੀ ਸੁਣਾ ਦਿੰਦਾ।
ਅਸੀਂ ਇਸ ਗੱਲ ਦਾ ਵੀ ਫੈਸਲਾ ਕੀਤਾ ਕਿ ਸਾਡੇ ਕਾਨੂੰਨੀ ਮਾਹਰਾਂ ਨਾਲ ਗੱਲ ਚੱਲ ਰਹੀ ਹੈ ਤੇ ਮੇਰਾ ਖਿਆਲ ਹੈ ਕਿ ਅਸੀਂ ਇਸ ਸੈਸ਼ਨ 'ਚ ਹੀ ਕਾਨੂੰਨ ਲਿਆਂਗੇ ਕਿ ਜਿਹੜੀ ਜ਼ਮੀਨ ਇੰਨੇ ਚਿਰ ਦੀ ਖਾਲੀ ਪਈ ਹੈ, ਇਹ ਨਹਿਰ ਤਾਂ ਨਾ ਬਣਨੀ ਹੈ ਤੇ ਨਾ ਬਣੇਗੀ, ਉਹ ਸਾਰੀ ਨੂੰ ਪੰਜਾਬ ਸਰਕਾਰ ਅਕਵਾਇਰ ਕਰੇ। ਇਹ ਸਾਡੀ ਗੱਲ ਚੱਲ ਰਹੀ ਹੈ। ਨਾ ਕਿਹਾ ਤੇ ਬਜੇਗੀ ਬਾਂਸਰੀ ਨਾ ਬਾਂਸ। ਜਦੋਂ ਇਹ ਅਕਵਾਇਰ ਕਰ ਲਈ, ਫਿਰ ਨਾ ਨਹਿਰ ਨਿਕਲੇਗੀ ਨਾ ਇਹਦਾ ਕੋਈ।
ਸੋ ਮੈਂ ਇਹ ਦੱਸ ਰਿਹਾ, ਜਿਹੜੇ ਇਹ ਕਹਿ ਰਹੇ ਨਾ ਬਜ਼ੁਰਗਾਂ ਦੇ ਪੰਗੇ ਪਾਏ ਆ, ਕੀ ਪੰਗੇ ਪਾਏ ਆ, ਕਿਸ ਚੀਜ਼ ਨੂੰ ਰੈਫਰ ਕਰ ਰਹੇ ਆ, ਉਹ ਮੈਂ ਦੱਸ ਰਿਹਾ। ਤੇ ਬਾਦਲ ਸਾਹਿਬ ਨੇ ਫਿਰ ਵਿਧਾਨ ਸਭਾ ਚੋਂ ਬਾਹਰ ਆ ਕੇ ਸਟੇਟਮੈਂਟ ਦਿੱਤੀ ਸੀ ਕਿ ਚਾਹੇ ਸੁਪਰੀਮ ਕੋਰਟ ਛੱਡ ਕੇ ਕੋਈ ਕੋਰਟ ਆਰਡਰ ਕਰ ਦੇਵੇ, ਕੋਈ ਵੀ ਫੈਸਲਾ ਜਿਹੜਾ ਪੰਜਾਬ ਦੇ ਹਿੱਤਾਂ ਦੇ ਖਿਲਾਫ ਜਾਂਦਾ ਹੋਊਗਾ, ਸਰਕਾਰ ਜਾਂਦੀ ਹੈ ਜਾਵੇ, ਉਹ ਫੈਸਲਾ ਪੰਜਾਬ ਨੂੰ ਮਨਜ਼ੂਰ ਨਹੀਂ ਹੋਊਗਾ। ਸੋ ਜਿਹੜੀ ਜ਼ਮੀਨ ਮੈਂ ਗੱਲ ਕੀਤੀ ਕਿ ਇੱਕ ਦਿਨ ਦੇ ਵਿੱਚ, ਉਸ ਵੇਲੇ ਅਖਬਾਰਾਂ ਨੇ ਖਬਰਾਂ ਲਾਈਆਂ, ਛੇ ਮਹੀਨੇ ਦਾ ਕੰਮ ਇੱਕ ਦਿਨ ਦੇ ਵਿੱਚ, ਇੱਕ ਹੀ ਰਾਤ 'ਚ ਹਜ਼ਾਰਾਂ ਕਿਸਾਨਾਂ ਨੂੰ ਮਿਲਿਆ ਮਾਲਕਾਨਾ ਹੱਕ। ਰੋਪੜ 'ਚ ਉਨੱਤੀ ਸੌ ਪੱਚੀ ਕਿਸਾਨਾਂ ਦੇ ਨਾਂ ਹੋਈ ਜ਼ਮੀਨ। ਜ਼ਿਲ੍ਹੇ ਦੇ ਤਰੇਹਠ ਪਿੰਡਾਂ ਦੀ ਬਾਰਾਂ ਸੌ ਉਣੰਜਾ ਏਕੜ ਜ਼ਮੀਨ ਦੀ ਕੀਤੀ ਸੀ ਕੀਤੀ ਹੋਈ ਸੀ ਅਕਵਾਇਰ। ਮੋਹਾਲੀ 'ਚ ਬਾਰਾਂ ਸੌ ਤੇਤੀ ਮਾਲਕਾਂ ਨੂੰ ਮੋੜੀ ਜ਼ਮੀਨ। ਸਰਕਾਰ ਨੇ ਐਸਵਾਈਐਲ ਦੀ ਜ਼ਮੀਨ ਦੇ ਇੰਤਕਾਲ ਅਸਲ ਮਾਲਕਾਂ ਦੇ ਨਾਂ ਚਾੜ੍ਹੇ। ਇਹ ਇੱਕ ਦਿਨ ਦਾ, ਇੱਕ ਰਾਤ ਦੇ ਵਿੱਚ ਬਾਦਲ ਸਾਹਿਬ ਨੇ ਇਹ ਫੈਸਲਾ ਲੈ ਕੇ ਕੰਮ ਕੀਤਾ ਸੀ, ਤਾਂ ਕਿ ਕਿਉਂਕਿ ਇਹ ਖਬਰ ਸੀ ਕਿ ਅਗਲੇ ਦਿਨ ਹਰਿਆਣਾ ਸੁਪਰੀਮ ਕੋਰਟ 'ਚ ਮੂਵ ਕਰੂਗਾ। ਤੇ ਫਿਰ ਉਦੋਂ ਪਹਿਲਾਂ ਜਦੋਂ ਜ਼ਮੀਨ ਹੀ ਵਾਪਸ ਕਰਤੀ ਤਾਂ ਫਿਰ ਨਾ ਰਹਾ ਬਾਂਸ ਨਾ ਬਜੀ ਬਾਂਸਰੀ, ਅੱਜ ਤੱਕ ਉੱਥੇ। ਇਹਨਾਂ ਇਹਨਾਂ ਚੀਜ਼ਾਂ ਨੂੰ ਭਗਵੰਤ ਮਾਨ ਕਹਿ ਰਿਹਾ ਕਿ ਸਾਡੇ ਬਜ਼ੁਰਗਾਂ ਦੇ ਪੰਗੇ ਪਾਏ ਹੋਏ ਆ, ਤੇ ਇਹਨਾਂ ਪੰਗਿਆਂ ਚੋਂ ਨਿਕਲ ਕੇ ਕਹਿੰਦੇ ਆ ਅਸੀਂ ਇਸ ਮਸਲੇ ਦਾ ਹੱਲ ਕਰਾਂਗੇ ਤੇ ਭਾਈ ਕਨ੍ਹਈਆ ਵਾਲਾ ਰੋਲ ਅਦਾ ਕਰਾਂਗੇ। ਇਹ ਪਹਿਲੀ ਵਾਰੀ ਨਹੀਂ ਜਿਹੜੀ ਮਨਸ਼ਾ ਆਮ ਆਦਮੀ ਪਾਰਟੀ ਦੀ ਜਾਂ ਇਹਨਾਂ ਦੀ ਸਰਕਾਰ ਦੀ ਸਾਹਮਣੇ ਆਈ ਹੈ। ਕੈਜੂਅਲ ਸਟੇਟਮੈਂਟ ਨਹੀਂ ਸੀ ਇਹ, ਇਹ ਆਫ the cough remark ਨਹੀਂ ਸੀ। ਤੁਸੀਂ ਓਵਰ ਦਾ ਇਅਰਸ ਦੇਖ ਲਓ, ਜਦੋਂ ਵੀ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਬੋਲਿਆ, ਚਾਹੇ ਉਹ ਅਰਵਿੰਦ ਕੇਜਰੀਵਾਲ ਹੋਵੇ, ਇਹਨਾਂ ਦੇ ਹਰਿਆਣੇ ਦੇ ਲੀਡਰ ਹੋਣ ਜਾਂ ਭਗਵੰਤ ਮਾਨ ਹੋਵੇ, ਆਲਵੇਜ਼ ਇਸ ਇਸ਼ੂ ਤੇ ਪੰਜਾਬ ਦੇ ਇੰਟਰਸਟਸ ਨੂੰ ਪ੍ਰੋਟੈਕਟ ਕਰਨ ਤੋਂ ਇਹ ਭੱਜੇ ਹੈ। ਸੁਪਰੀਮ ਕੋਰਟ ਦੇ ਵਿੱਚ ਕੇਸ ਗਿਆ। ਸੁਪਰੀਮ ਕੋਰਟ ਨੇ ਜਦੋਂ ਕਿਹਾ ਕਿ ਤੁਸੀਂ ਅਕਵਾਇਰ ਕਿਉਂ ਨਹੀਂ ਕਰਦੇ ਜ਼ਮੀਨ, ਪੰਜਾਬ ਨੂੰ ਪੁੱਛਿਆ। ਪੰਜਾਬ ਦੀ ਸਟੇਟਮੈਂਟ ਸੁਪਰੀਮ ਕੋਰਟ 'ਚ ਚਾਰ ਦਸ ਦੋ ਹਜ਼ਾਰ ਤੇਈ ਨੂੰ ਇਹ ਸਰਕਾਰ ਦੇ ਦੌਰਾਨ ਕੀ ਸੀ? Counsel appearing for Punjab expresses his predic- predicament, citing pressures from the opposition parties for acquiring the land owned by the farmers. We opposition ਪਾਰਟੀਆਂ ਦਾ ਸਾਡੇ ਤੇ ਦਬਾਅ ਹੈ ਤੇ ਇਸ ਕਰਕੇ ਪ੍ਰੋਬਲਮ ਆ ਰਹੀ ਹੈ ਅਕਵਾਇਰ ਕਰਨ ਚ, ਨਹੀਂ ਤਾਂ ਸਰਕਾਰ ਨੇ ਆਪਦੀ ਮਨਸ਼ਾ ਇਹ ਨਹੀਂ ਕਹੀ ਕਿ ਅਸੀਂ ਕਿਸੇ ਕੀਮਤ ਤੇ ਅਕਵਾਇਰ ਨਹੀਂ ਕਰਾਂਗੇ। ਫਿਰ ਪੰਜ ਤਰੀਕ ਨੂੰ, ਇਹ ਚਾਰ ਦਸ ਦੀ ਗੱਲ ਹੈ ਸੁਪਰੀਮ ਕੋਰਟ 'ਚ, ਪੰਜ ਤਰੀਕ ਨੂੰ ਦੇਖੋ ਕਿੱਡੀ ਹੈਰਾਨੀ ਦੀ ਗੱਲ ਹੁੰਦੀ ਹੈ, ਪੰਜਾਬ ਸਰਕਾਰ ਦੇ ਮਿਨਿਸਟੀਰੀਅਲ ਬੰਗਲੋਜ਼ 'ਚ, ਮੰਤਰੀਆਂ ਵਾਲੇ ਘਰਾਂ 'ਚ ਹਰਿਆਣੇ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਜਿਹਦੇ 'ਚ ਡਾਕਟਰ ਅਸ਼ੋਕ ਤੰਵਰ ਇਹਨਾਂ ਦੀ ਕੈਂਪੇਨ ਕਮੇਟੀ ਦੇ ਚੇਅਰਮੈਨ ਉਸ ਵੇਲੇ ਦੇ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਅਨੁਰਾਗ ਢਾਂਡਾ ਤੇ ਵਾਈਸ ਪ੍ਰੈਜ਼ੀਡੈਂਟ ਚਿੱਤਰਾ ਸਰਵਰਾ, ਇਹਨਾਂ ਨੂੰ ਮੰਤਰੀ ਵਾਲਾ ਘਰ ਦਿੱਤਾ ਜਾਂਦਾ ਹੈ ਉਨਤਾਲੀ ਸੈਕਟਰ ਦੇ ਵਿੱਚ, ਹਾਊਸ ਨੰਬਰ ਨੌਂ ਸੌ ਚੌਂਹਠ, ਜਿਹੜਾ ਪੰਜਾਬ ਦੇ ਲੋਕਾਂ ਦੇ ਟੈਕਸ ਨਾਲ ਚੱਲਦਾ, ਉਹ ਪੰਜਾਬ ਦੀ ਜਾਇਦਾਦ ਹੈ, ਪੰਜਾਬ ਦੇ ਮੰਤਰੀਆਂ ਦਾ ਘਰ ਹੈ। ਉਸ ਅਫੀਸ਼ੀਅਲ ਘਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਾਈ ਜਾਂਦੀ ਹੈ, ਜਿੱਥੇ ਇਹ ਐਸਵਾਈਐਲ ਵਾਸਤੇ ਜਿਹੜਾ ਪੰਜਾਬ ਨੂੰ ਕਹਿੰਦੇ ਆ ਕਿ ਲੈਂਡ ਅਕਵਾਇਰ ਕਰੋ ਤੇ ਐਸਵਾਈਐਲ ਦੇ ਰਾਹੀਂ ਪੰਜਾਬ ਦਾ ਪਾਣੀ ਡਿਮਾਂਡ ਕਰਦੇ ਆ, ਤੇ ਇਹ ਵੀ ਕਹਿੰਦੇ ਕਿ ਇਹਦੇ ਵਾਸਤੇ ਅਸੀਂ ਪੂਰੀ ਲੜਾਈ ਲੜਾਂਗੇ। ਪੰਜਾਬ ਦੇ ਮੰਤਰੀਆਂ ਦਾ ਘਰ ਇਹਨਾਂ ਨੂੰ ਦਿੱਤਾ ਗਿਆ। ਅਗਲੇ ਦਿਨ ਖਬਰਾਂ ਵੀ ਲੱਗੀਆਂ, ਸਰਕਾਰੀ ਕੋਠੀ ਪੰਜਾਬ ਦੀ, ਪ੍ਰੈਸ ਕਾਨਫਰੰਸ ਹਰਿਆਣੇ ਆਪ ਯੂਨਿਟ ਦੀ, ਹਰਿਆਣਾ ਯੂਨਿਟ ਨੂੰ ਪਾਣੀਆਂ ਦੇ ਮਸਲੇ ਤੇ ਕੋਠੀ ਦੇ ਕੇ ਕਸੂਤੀ ਫਸੀ ਪੰਜਾਬ ਸਰਕਾਰ। ਉਸ ਤੋਂ ਬਾਅਦ ਫਿਰ ਸੰਦੀਪ ਪਾਠਕ, ਜਿਹੜਾ ਪੰਜਾਬ ਚੋਂ ਮੈਂਬਰ ਪਾਰਲੀਮੈਂਟ ਬਣਾਇਆ ਇਹਨਾਂ ਨੇ, ਉਹਦੀ ਇੱਕ ਪ੍ਰੈਸ ਕਾਨਫਰੰਸ, ਫਿਰ ਪ੍ਰੈਸ ਵਾਰਤਾ ਹੁੰਦੀ ਹੈ, ਜਿਹਦੇ ਚੋਂ ਕਹਿੰਦਾ ਹਰਿਆਣੇ ਨੂੰ ਪਾਣੀ ਮਿਲਣਾ ਚਾਹੀਦਾ ਹੈ। ਸੰਦੀਪ ਪਾਠਕ, ਪੰਜਾਬ ਤੋਂ ਰਾਜ ਸਭਾ ਮੈਂਬਰ ਨੇ ਪੂਰਿਆ ਗਵਾਂਢੀ ਸੂਬੇ ਦਾ ਪੱਖ। ਇਹ ਤੁਹਾਨੂੰ ਸਟੇਟਮੈਂਟਸ ਦਿਖਾ ਵੀ ਦਿੰਨੇ ਆ, ਅਜੇ ਤਾਂ ਤੁਹਾਨੂੰ ਪੜ੍ਹ ਕੇ ਹੀ ਸੁਣਾਈਆਂ।
मुद्दा बड़ा साफ है, पंजाब के हक का पानी पंजाब को मिलना चाहिए, हरियाणा के हक का पानी हरियाणा को मिलना चाहिए। सुप्रीम कोर्ट से रास्ता निकलेगा या बातचीत से रास्ता निकलेगी? सुप्रीम कोर्ट सुप्रीम कोर्ट का जो नतीजा आएगा वो सुप्रीम कोर्ट में उस पर बहस करेंगे सारे पक्ष। आपस में मिलजुल कर सबसे सही रास्ता निकलता है। आम आदमी पार्टी की सरकार पंजाब में है, हरियाणा में आम आदमी पार्टी की सरकार बनने पर आपस में मिलजुल कर करेंगे, लेकिन फिर भी केंद्र सरकार का इसमें अहम भूमिका रहेगा।
कांग्रेस कह रही है चार।
ਸੋ ਮੇਰਾ ਇਹ ਸਾਰੀਆਂ ਤੁਹਾਨੂੰ ਚੀਜ਼ਾਂ ਦਿਖਾਉਣ ਦਾ ਇਹ ਮਨਸ਼ਾ ਇਹ ਸੀ ਕਿ ਕਲੀਅਰ ਹੋਵੇ ਕਿ ਆਮ ਆਦਮੀ ਪਾਰਟੀ ਦੀ ਮਨਸ਼ਾ ਕੀ ਹੈ। ਦੇਖੋ, ਅਰਵਿੰਦ ਕੇਜਰੀਵਾਲ ਦੀ ਜਦੋਂ ਸ਼ੁਰੂ ਚ ਐਂਟਰੀ ਹੁੰਦੀ ਹੈ ਪੰਜਾਬ 'ਚ ਦੋ ਹਜ਼ਾਰ ਪੰਦਰਾਂ, ਸੋਲਾਂ, ਚੌਦਾਂ ਦੀ ਇਲੈਕਸ਼ਨ ਤੋਂ ਬਾਅਦ, ਫਿਰ ਇਹ ਸਤਾਰਾਂ ਦੀ ਇਲੈਕਸ਼ਨ 'ਚ ਚੜ੍ਹ ਕੇ ਆਏ ਇਹ, ਉਸ ਵੇਲੇ ਅਰਵਿੰਦ ਕੇਜਰੀਵਾਲ ਨੇ ਇਹ ਬੜੀ ਕਲੀਅਰ ਸਟੇਟਮੈਂਟ ਦਿੱਤੀ ਸੀ ਕਿ ਪਾਣੀਆਂ ਤੇ ਜਿੱਥੇ ਪੰਜਾਬ ਦਾ ਹੱਕ ਹੈ, ਉੱਥੇ ਹਰਿਆਣੇ ਤੇ ਦਿੱਲੀ ਦਾ ਵੀ ਹੱਕ ਹੈ, ਇਹਨਾਂ ਨੂੰ ਪਾਣੀ ਮਿਲਣਾ ਚਾਹੀਦਾ। ਸੋ ਇਹ ਸਾਰੀਆਂ ਗੱਲਾਂ ਉੱਥੋਂ ਚੱਲਦੀਆਂ। ਕੇਜਰੀਵਾਲ ਨੂੰ ਦੇਖ ਕੇ ਪਾਠਕ ਹੋਰੀ ਸਟੇਟਮੈਂਟ ਦਿੰਦੇ ਆ। ਕੇਜਰੀਵਾਲ ਨੇ, ਕੇਜਰੀਵਾਲ ਦੀ ਸਰਕਾਰ ਨੇ ਤਾਂ ਇਨਫੈਕਟ ਐਫੀਡੇਵਿਟ ਵੀ ਦਿੱਤਾ ਹੋਇਆ ਸੁਪਰੀਮ ਕੋਰਟ ਦੇ ਵਿੱਚ ਇਸ ਮਸਲੇ ਤੇ ਕਿ ਇਹ ਜਿਹੜਾ ਹੱਕ ਦਿੱਲੀ ਦਾ ਤੇ ਹਰਿਆਣੇ ਦਾ ਵੀ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਵੇਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਵਾਟਰ ਫਲੋਜ਼ ਡਾਊਨ, ਕੇਜਰੀਵਾਲ, ਪਾਠਕ, ਇਹਨਾਂ ਨੂੰ ਦੇਖ ਕੇ ਪੰਜਾਬ ਦੀ ਲੀਡਰਸ਼ਿਪ ਵੀ ਪੰਜਾਬ ਦੇ ਰਾਈਟਸ ਨੂੰ ਪ੍ਰੋਟੈਕਟ ਨਹੀਂ ਕਰ ਸਕੀ। ਸੋ ਜਿਹੜੀ ਕੱਲ ਦੀ ਮੀਟਿੰਗ ਤੋਂ ਬਾਅਦ ਇਹਨਾਂ ਨੇ ਆਪਾਂ ਸਾਰੀ ਦੇਖੀ ਉਹ ਗੱਲ, ਕਿੱਡੀ ਹਰਿਆਣੇ ਦੇ ਮੁੱਖ ਮੰਤਰੀ ਨਾਲ ਖੜੇ ਹੋ ਕੇ ਭਗਵੰਤ ਮਾਨ ਦੀ ਸਾਰੀ ਪ੍ਰੈਸ ਵਾਰਤਾ ਜੇ ਤੁਸੀਂ ਇੱਕ ਇੱਕ ਲਫ਼ਜ਼ ਸੁਣੋ, ਇੱਕ ਇੱਕ ਲਫ਼ਜ਼ ਦੇ ਵਿੱਚ ਪੰਜਾਬ ਨਾਲ ਧੋਖਾ ਝਲਕ ਰਿਹਾ, ਇੱਕ ਇੱਕ ਲਫ਼ਜ਼ ਦੇ ਵਿੱਚ ਇਹ ਦਿਖ ਰਿਹਾ ਕਿ ਪ੍ਰੈਸ਼ਰ ਹੈ। ਹੁਣ ਪ੍ਰੈਸ਼ਰ ਕੇਂਦਰ ਦੀ ਸਰਕਾਰ ਤੋਂ ਹੈ ਕਿ ਪ੍ਰੈਸ਼ਰ ਅਰਵਿੰਦ ਕੇਜਰੀਵਾਲ ਤੋਂ ਹੈ ਕਿ ਪ੍ਰੈਸ਼ਰ ਦੋਵਾਂ ਤੋਂ ਹੈ? ਅੰਡਰ ਪ੍ਰੈਸ਼ਰ ਪੰਜਾਬ ਦੇ ਹਿੱਤ ਕੰਪਰੋਮਾਈਜ਼ ਕੀਤੇ ਜਾ ਰਹੇ ਆ। ਜਿਵੇਂ ਅੱਜ ਮੈਂ ਇੱਕ ਪੋਸਟਰ ਦੇਖ ਰਿਹਾ ਸੀ, ਪੰਜਾਬ ਦਾ ਦਰਬਾਰਾ, ਜਿਵੇਂ ਦਰਬਾਰਾ ਸਿੰਘ ਨੇ ਇੰਦਰਾ ਗਾਂਧੀ ਦੇ ਕਹਿਣ ਤੇ ਉੱਨੀ ਸੌ ਅੱਸੀ ਚ ਪੰਜਾਬ ਦੇ ਹੱਥ ਵੱਢੇ, ਪਹਿਲੀ ਵਾਰੀ ਸੁਪਰੀਮ ਕੋਰਟ ਚੋਂ ਕੇਸ ਵਿਡਰਾਅ ਕੀਤਾ ਆਪਦੀ ਮੁੱਖ ਮੰਤਰੀਸ਼ਿਪ ਬਚਾਉਣ ਵਾਸਤੇ, ਅੱਜ ਅਰਵਿੰਦ ਕੇਜਰੀ ਆਪਣਾ ਭਗਵੰਤ ਮਾਨ ਆਪਦੀ ਮੁੱਖ ਮੰਤਰੀਸ਼ਿਪ ਬਚਾਉਣ ਵਾਸਤੇ ਪੰਜਾਬ ਦੇ ਹਿੱਤਾਂ ਨੂੰ ਪ੍ਰੋਟੈਕਟ ਕਰਨ ਤੋਂ ਪਿੱਛੇ ਹਟ ਰਿਹਾ। ਅਸੀਂ ਹੱਲ ਕੱਢਾਂਗੇ, ਪਾਣੀ ਡਿਸਾਈਡ ਕਰ ਲਓ, ਨਹਿਰ ਬਣ ਜਾਊਗੀ। ਇਹ ਸਾਡੇ ਬਜ਼ੁਰਗਾਂ ਦੇ ਪਾਏ ਹੋਏ ਪੰਗੇ ਆ ਜਿਹੜੇ ਅਸੀਂ ਨਵੀਂ ਜਨਰੇਸ਼ਨ ਹੱਲ ਕਰਾਂਗੇ। ਇਹ ਗੱਲਾਂ ਕਿੱਧਰ ਨੂੰ ਜਾ ਰਹੀਆਂ? ਮਨਸ਼ਾ ਬੜੀ ਕਲੀਅਰ ਹੈ। ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਜ਼ਰੂਰ ਕਲੀਅਰ ਕਰਨੀ ਚਾਹੁੰਦਾ ਕਿ ਇਸ ਮਸਲੇ ਦਾ ਇੱਕੋ ਹੀ ਹੱਲ ਹੈ ਕਿ ਪੰਜਾਬ ਆਪਦੇ ਪਾਣੀ ਦੀ ਇੱਕ ਬੂੰਦ ਵੀ ਕਿਸੇ ਹੋਰ ਸੂਬੇ ਨੂੰ ਨਹੀਂ ਦੇਗਾ। ਤੁਸੀਂ ਉੱਥੇ ਕੱਲ ਜਦੋਂ ਜੁਆਇੰਟ ਪ੍ਰੈਸ ਕਾਨਫਰੰਸ ਕੀਤੀ, ਬਾਹਰ ਨਿਕਲ ਕੇ ਆਏ ਮੀਟਿੰਗ ਚੋਂ, ਉੱਥੇ ਕੈਟੇਗੋਰਿਕਲੀ ਇਹ ਗੱਲ ਕਿਉਂ ਨਹੀਂ ਕਹੀ ਕਿ ਪੰਜਾਬ ਆਪਦਾ ਇੱਕ ਵੀ ਬੂੰਦ ਪਾਣੀ ਹਰਿਆਣੇ ਨੂੰ ਜਾਂ ਕਿਸੇ ਵੀ ਸੂਬੇ ਨੂੰ ਨਹੀਂ ਦੇਗਾ? ਪੰਜਾਬ ਦੇ ਲੋਕ ਇਹ ਗੱਲ ਸੁਣਨੀ ਚਾਹੁੰਦੇ ਸੀ।
ਪੰਜਾਬ ਦੇ ਲੋਕ ਆਪਦੇ ਪਾਣੀਆਂ ਦੀ ਰਾਈਟਸ ਪ੍ਰੋਟੈਕਟ ਕਰਨ ਵਾਸਤੇ ਹਰ ਹੱਦ ਤੱਕ ਲੜਾਈ ਲੜਨਗੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਸ ਦਿਨ ਮਾਘੀ ਦੀ ਸਟੇਜ ਤੇ ਵੀ ਗੱਲ ਕੀਤੀ ਸੀ, ਮੈਂ ਅੱਜ ਦੁਬਾਰਾ ਉਹ ਚੀਜ਼ ਦੁਹਰਾ ਦੇਵਾਂ। ਐਸਵਾਈਐਲ ਦਾ ਤਾਂ ਸਵਾਲ ਹੀ ਖਤਮ ਹੋ ਗਿਆ ਜਦੋਂ ਜ਼ਮੀਨ ਹੀ ਹੈ ਨਹੀਂ। ਮੈਂ ਮੁੱਖ ਮੰਤਰੀ ਨੂੰ ਵੀ ਪੁੱਛਣਾ ਚਾਹਣਾ ਹੈ ਵੀ ਤੁਸੀਂ ਕਹਿ ਰਹੇ ਹੋ ਨਹਿਰ ਬਣਾ ਦੇਵਾਂਗੇ, ਬਣਾਉਣੀ ਕਾਹਦੇ 'ਚ? ਹਵਾ 'ਚ? ਜ਼ਮੀਨ ਤਾਂ ਹੈ ਕੋਈ ਨਹੀਂ। ਸਾਰੀ ਜ਼ਮੀਨ ਓਰੀਜਨਲ ਲੈਂਡ ਓਨਰਸ ਨੂੰ ਬਾਦਲ ਸਾਹਿਬ ਨੇ ਵਾਪਸ ਕਰਕੇ ਰਾਤੇ ਰਾਤ ਇੰਤਕਾਲ ਵੀ ਉਹਨਾਂ ਦੇ ਨਾਂ ਚੜਾਤੇ, ਤੇ ਜ਼ਮੀਨ ਬਣਾਉਣੀ ਕਾਹਦੇ ਤੇ ਹੈ ਨਹਿਰ? ਮੈਂ ਦੂਜੀ ਗੱਲ ਜਿਹੜੀ ਕਹਿਣੀ ਚਾਹੁੰਦਾ ਹੈ, ਜਿਹੜੀ ਬਾਦਲ ਸਾਹਿਬ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਨੇ ਮਾਘੀ ਦੇ ਮੇਲੇ ਤੇ ਗੱਲ ਕੀਤੀ ਸੀ ਕਿ ਜਿਹੜਾ ਪੰਜਾਬ ਦਾ ਐਗਜ਼ਿਸਟਿੰਗ ਪਾਣੀ ਹਰਿਆਣਾ ਤੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਹੈ, ਉਹ ਪਾਣੀ ਵੀ ਰੋਕਿਆ ਜਾਏਗਾ। ਅੱਜ ਪੰਜਾਬ ਨੂੰ ਲੋੜ ਹੈ, ਪਹਿਲਾਂ ਅਸੀਂ ਆਪਦਾ ਘਰ ਪੂਰਾ ਕਰਾਂਗੇ। ਪੰਜਾਬ ਦਾ ਪਾਣੀ ਥੱਲੇ ਤੁਰਿਆ ਜਾ ਰਿਹਾ, ਪੰਜਾਬ ਰੇਗਿਸਤਾਨ ਬਣਨ ਵੱਲ ਨੂੰ ਜਾ ਰਿਹਾ, ਤੇ ਸਾਡੇ ਪੰਜਾਬ ਦੀ ਧਰਤੀ ਚੋਂ ਹਿੱਕ ਨੂੰ ਚੀਰਦਿਆਂ ਹੋਇਆਂ ਰਾਜਸਥਾਨ ਫੀਡਰ ਵਰਗੀਆਂ ਏਡੀਆਂ ਏਡੀਆਂ ਨਹਿਰਾਂ, ਨਹਿਰ ਕਾਹਦਾ ਦਰਿਆ ਵਗ ਰਿਹਾ ਉਹ ਜੇ ਤੁਸੀਂ ਵੇਖੋ, ਉਹ ਪਾਣੀ ਰਾਜਸਥਾਨ ਨੂੰ ਜਾ ਰਿਹਾ, ਕਿਸ ਹੱਕ ਨਾਲ ਜਾ ਰਿਹਾ ਜੀ? ਰਾਈਪੇਰੀਅਨ ਸਟੇਟ ਪੰਜਾਬ ਹੈ, ਪਹਿਲਾਂ ਪੰਜਾਬ ਆਪਦਾ right, according to international law, riparian ਜਿਹੜਾ ਲਾਅ ਹੈ, that is the only law to settle water disputes. ਤੇ ਫਿਰ ਪੰਜਾਬ ਦੇ ਵੇਲੇ ਇਹ ਰਾਈਟ ਕਿਉਂ? ਨਰਮਦਾ ਦਾ ਡਿਸਪਿਊਟ ਹੋਇਆ ਗੁਜਰਾਤ ਦਾ ਤੇ ਰਾਜਸਥਾਨ ਦਾ, ਨਰਮਦਾ ਵਾਟਰ ਡਿਸਪਿਊਟਸ ਟ੍ਰਿਬਿਊਨਲ ਦਾ ਇੱਕ ਆਰਡਰ ਆਇਆ ਕਿ because Rajasthan is not a riparian state, it cannot get the water. So why is there a different law for Punjab and why is there a different law for the rest of the country? ਇੱਕ ਦੇਸ਼ ਦੇ ਵਿੱਚ ਦੋ ਕਾਨੂੰਨ ਨਹੀਂ ਹੋ ਸਕਦੇ। ਕਿਸੇ ਹੱਦ ਤੱਕ ਜਾਣਾ ਪਿਆ, ਪੰਜਾਬ ਦੇ ਪਾਣੀਆਂ ਨੂੰ ਪ੍ਰੋਟੈਕਟ ਕਰਨ ਵਾਸਤੇ ਅਸੀਂ ਲੜਾਈ ਲੜਾਂਗੇ। ਐਂਡ ਮੁੱਖ ਮੰਤਰੀ ਨੂੰ ਬੜੀ ਕਲੀਅਰਲੀ ਦੱਸਣਾ ਚਾਹੁੰਦੇ ਹਾਂ, ਤੁਹਾਨੂੰ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਪੰਜਾਬ ਦੇ ਰਾਈਟਸ ਨੂੰ, ਪੰਜਾਬ ਦੇ ਹੱਕਾਂ ਦੀ ਰਾਖੀ ਵਾਸਤੇ ਤੁਹਾਨੂੰ ਮੁੱਖ ਮੰਤਰੀ ਬਣਾਇਆ ਸੀ, ਬਟ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ that you have miserably failed. Punjab ਦੇ ਲੋਕ ਅੱਜ ਠੱਗੇ ਮਹਿਸੂਸ ਕਰ ਰਹੇ ਹੈ। ਪੰਜਾਬ ਦੇ ਲੋਕ ਇਹ ਮਹਿਸੂਸ ਕਰ ਰਹੇ ਹੈ ਕਿ ਜਿਸ ਕੰਮ ਵਾਸਤੇ ਸਰਕਾਰ ਬਣਾਈ ਸੀ, ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ। ਸਰਕਾਰ ਨੇ ਕੇਂਦਰ ਦੇ ਸਾਹਮਣੇ, ਸਰਕਾਰ ਨੇ ਅਰਵਿੰਦ ਕੇਜਰੀਵਾਲ ਦੇ ਸਾਹਮਣੇ ਗੋਡੇ ਟੇਕ ਕੇ ਪੰਜਾਬ ਦੇ ਹੱਕ ਉਹਨਾਂ ਦੀ ਝੋਲੀ 'ਚ ਰੱਖਤੇ ਹੈ ਕਿ ਪੰਜਾਬ ਨਾਲ ਜੋ ਮਰਜ਼ੀ ਕਰੋ, ਮੁੱਖ ਮੰਤਰੀਸ਼ਿਪ ਮੇਰੀ ਸਲਾਮਤ ਰਹਿਣੀ ਚਾਹੀਦੀ ਹੈ। ਮਹੀਨੇ ਰਹਿ ਗਏ ਦਸ, ਇਹ ਤਾਂ ਔਖੇ ਸੌਖੇ ਕੱਢ ਲਾਂਗੇ। ਜੋ ਪੰਜਾਬ ਨਾਲ ਧੋਖੇ ਹੋਏ ਹੈ, ਉਹਦਾ ਫਿਰ ਉਸ ਤੋਂ ਬਾਅਦ ਹਰੇਕ ਨੂੰ ਆਪਦਾ ਹਿਸਾਬ ਦੇਣਾ ਪਵੇਗਾ। ਧੰਨਵਾਦ ਜੀ।
ਰਾਣਾ ਸਾਹਿਬ, ਲਗਾਤਾਰ ਲਾਅ ਐਂਡ ਆਰਡਰ ਦੀ ਸਥਿਤੀ ਵਿਗੜਦੀ ਜਾ ਰਹੀ ਹੈ। ਅੱਜ ਵੀ ਅਹ, ਜਿਹੜਾ ਗੋਲੀकांड ਹੋਇਆ, ਲਗਾਤਾਰ ਅਜਿਹੀਆਂ ਮਤਲਬ ਖਬਰਾਂ।
ਕੋਈ ਬੜੀ ਬਹੁਤ ਜ਼ਿਆਦਾ ਗਹਿਰੀ ਚਿੰਤਾ ਦਾ ਵਿਸ਼ਾ ਹੈ ਜੀ। ਅੱਜ ਪੰਜਾਬ ਦੇ ਵਿੱਚ ਨੋਬਡੀ is safe. ਕੋਈ ਕਿਸਾਨ, ਕੋਈ ਵਪਾਰੀ, ਕੋਈ EMPLOYEE, ਕੋਈ ਬਿਜ਼ਨਸਮੈਨ, ਕੋਈ ਪੋਲੀਟੀਸ਼ੀਅਨ, ਕੋਈ ਪੁਲਿਸਮੈਨ। ਜਦੋਂ ਪੁਲਿਸ ਵਾਲਿਆਂ ਤੇ ਅਟੈਕ ਹੋਣ ਲੱਗ ਜਾਣ, ਆ ਦੋ ਤਿੰਨ ਦਿਨ ਪਹਿਲਾਂ ਨਾਭੇ ਇੱਕ ਪੁਲਿਸ ਦਾ ਹੈੱਡ ਕਾਂਸਟੇਬਲ ਦਾ ਕਤਲ ਕੀਤਾ ਗਿਆ। ਅੱਜ ਮੋਹਾਲੀ ਕੋਰਟ ਦੇ ਬਾਹਰ ਗੋਲੀਆਂ ਮਾਰ ਕੇ ਬੰਦੇ ਨੂੰ ਮਾਰ ਦਿੱਤਾ ਗਿਆ, ਐਸਐਸਪੀ ਦੇ ਸ਼ਾਇਦ ਦਫ਼ਤਰ ਦੇ ਨੇੜੇ ਤੇੜੇ ਕਿਤੇ ਹੋਇਆ। ਐਂਡ ਡਿਊ ਟੂ this Punjab ਦੇ ਵਪਾਰੀ ਪੰਜਾਬ ਚੋਂ ਬਾਹਰ ਜਾ ਰਹੇ ਹੈ। ਅੱਜ ਪੰਜਾਬ ਦੇ ਕਾਨੂੰਨ ਵਿਵਸਥਾ ਦੀ ਹਾਲਾਤ ਇਹ ਬਣੀ ਪਈ ਹੈ ਐਂਡ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, ਜਿਹਦੇ ਕੋਲੇ ਹੋਮ ਡਿਪਾਰਟਮੈਂਟ ਵੀ ਹੈ, ਉਹ ਚੁੱਪ ਹੈ। ਇਤਨਾ ਸੰਨਾਟਾ ਕਿਉਂ? ਮੁੱਖ ਮੰਤਰੀ ਚੁੱਪ ਹੈ, ਕਿਤੇ ਨਾ ਕਿਤੇ ਡੀਜੀਪੀ ਸਾਹਿਬ ਆ ਕੇ ਪ੍ਰੈਸ ਕਾਨਫਰੰਸ ਕਰਦੇ। ਕਿਉਂ ਦੀ ਕਿਉਂ ਨਹੀਂ ਸਟੇਟ ਦਾ ਹੋਮ ਮਿਨਿਸਟਰ ਕਰਦਾ ਜੀ? ਲੋਕਾਂ ਤੇ ਚੁਟਕਲੇ ਸੁਣਾਉਣ ਵਾਸਤੇ, ਟਿੱਚਰਾਂ ਕਰਨ ਵਾਸਤੇ, ਲੋਕਾਂ ਨੂੰ ਮਸਕਰੀ ਕਰਨ ਵਾਸਤੇ, ਲੋਕਾਂ ਤੇ ਤੰਜ ਕਸਣ ਵਾਸਤੇ ਤਾਂ ਹਰ ਰੋਜ਼ ਸਟੇਜ ਤੇ ਚੜ੍ਹ ਕੇ ਆਪਾਂ ਬੋਲਦੇ ਆਂ। ਪੰਜਾਬ ਦੀ ਕਾਨੂੰਨ ਵਿਵਸਥਾ ਦੀ ਸਥਿਤੀ ਤੇ ਕਿਉਂ ਨਹੀਂ ਪੰਜਾਬ ਦਾ ਮੁੱਖ ਮੰਤਰੀ ਬੋਲ ਰਿਹਾ, ਪੰਜਾਬ ਦਾ ਹੋਮ ਮਿਨਿਸਟਰ ਬੋਲ ਰਿਹਾ?
ਤਿੰਨ ਸੌ ਅਠਾਈ ਸਰੂਪਾਂ ਲੈ ਕੇ ਅੱਜ ਫਿਰ ਸਿੱਟ ਚੰਡੀਗੜ੍ਹ ਦੇ ਐਸਜੀਪੀਸੀ ਉਪ ਦਫ਼ਤਰ ਪਹੁੰਚੀ ਤੇ ਕੱਲ ਉਹ ਡਾਟਾ ਜਿਹੜਾ ਉਹਨਾਂ ਵੱਲੋਂ ਚਿੱਠੀ ਦਿੱਤੀ ਗਈ ਕਿ ਡਾਟੇ ਲੋੜੀਂਦਾ ਡਾਟਾ ਸਾਨੂੰ ਦਿੱਤਾ ਜਾਵੇ, ਕੱਲ ਉਸ ਨੂੰ ਕਲੈਕਸ਼ਨ ਲਈ ਫਿਰ ਸਿੱਟ ਪਹੁੰਚੀ।
ਦੇਖੋ, ਗੱਲ ਬੜਾ ਸੈਂਸਿਟਿਵ ਇਸ਼ੂ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਅਧੀਨ ਹੈ ਐਂਡ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਕੋਈ ਵੀ ਧਿਰ ਇਹਦੇ ਤੇ ਬਿਆਨਬਾਜ਼ੀ ਕਰਨ ਤੋਂ ਗੁਰੇਜ਼ ਕਰੇ। ਮੈਂ ਇਹਦੇ ਤੇ ਇਸ ਕਰਕੇ ਜ਼ਿਆਦਾ ਗੱਲ ਨਹੀਂ ਕਰੂੰਗਾ, ਬਟ ਜੋ ਪਿਛਲੇ ਦਿਨਾਂ ਦੇ ਵਿੱਚ ਹੋਇਆ ਉਹ ਸਭ ਦੇ ਸਾਹਮਣੇ ਹੈ। ਪਹਿਲਾਂ ਬੰਗਾ ਜਾ ਕੇ ਵੀ ਪ੍ਰੈਸ ਕਾਨਫਰੰਸਾਂ, ਉੱਥੇ ਜਾ ਕੇ ਉੱਥੇ ਕਿਹਾ ਕਿ ਰਿਕਵਰੀ ਹੋਈ ਹੈ, ਮੁੱਖ ਮੰਤਰੀ ਨੇ ਐਲਾਨ ਕੀਤਾ, ਫਿਰ ਮਗਰੋਂ ਕੀ ਨਿਕਲਿਆ? ਜੋ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਹੈ, ਐਸਜੀਪੀਸੀ ਕੋਆਪਰੇਟ ਕਰ ਰਹੀ ਹੈ। ਮੈਂ ਇਦੂੰ ਅੱਗੇ ਇਹਦੇ ਵਿੱਚ ਕੁਝ ਨਹੀਂ ਕਹਿਣਾ ਚਾਹੁੰਦਾ, ਬਟ ਇਹ ਸਭ ਸਾਰੀ ਚੀਜ਼ ਦੀ ਜਿਹੜੀ ਪਿੱਛੇ ਸੱਚ ਹੈ ਸਾਹਮਣੇ ਆ ਜਾਊਗਾ ਸਮੇਂ ਨਾਲ, don't worry.
Punjab का जो सेहत को लेके भी बहुत बड़ा एक मसला है, अभी मुख्यमंत्री ने कुछ टाइम पहले ही एक सेहत बीमा योजना जो दस लाख की शुरू की है, उसको कैसे देखते हैं?
देखो, मुख्यमंत्री अनाउंसमेंट्स बहुत करते हैं। आम आदमी पार्टी की सरकार अनाउंसमेंट्स में एक्सपर्ट है, माहिर है, पर आप देखें कि कभी उनमें ग्राउंड में कुछ निकला है? अब इन्होंने ये दस लाख वाली कर दी, आज ही उसमें लूप होल्स निकलने लग गए। कितनी कमियां उस स्कीम में, जब रोल आउट होगी तब देखेंगे ना। इससे पहले भी अनेक अनेका अनाउंसमेंट्स हुई हैं। सोलह मेडिकल कॉलेज पंजाब में बनने थे, आप मेरे को ग्राउंड पे एक का काम शुरू हुआ भी दिखा दो, बनना तो बड़ी दूर की बात है।
पंजाब में मोहल्ला क्लिनिक्स की बात हुई थी, क्या निकला उसमें? पंजाब में स्कूल ऑफ एमिनेंस की बात हुई थी, क्या निकला उसमें? पंजाब में स्पोर्ट्स स्टेडियम की बात हुई थी, क्या निकला उसमें? पंजाब में ड्रग्स खत्म होने की अनाउंसमेंट्स थी, क्या निकला उसमें? बड़े फैनफेयर के साथ लॉन्च किया था ऑपरेशन प्रहार गैंगस्टर्स के खिलाफ, और उसी दिन जग्गू भगवानपुरिया को डिस्चार्ज कर रहे हैं केस में। सो ये कॉन्ट्रडिक्टरी नहीं है? सो ये हाथी के दांत खाने को और दिखाने को और है।
ਰਾਣਾ ਬਲਾਚੌਰੀਆ ਮਾਮਲੇ 'ਚ ਡੀਜੀਪੀ ਸਾਹਿਬ ਨੂੰ ਤਲਬ ਕੀਤਾ ਹਾਈ ਕੋਰਟ ਨੇ, ਝਾੜ ਵੀ ਲਾਈ ਹੈ ਅੱਜ ਮਾਮਲੇ ਨੂੰ।
ਮੈਂ ਤੁਹਾਨੂੰ ਉਹੀ ਗੱਲ ਕਰ ਰਿਹਾ ਜੀ, ਪੰਜਾਬ ਦੀ ਜਿਹੜੀ ਸਥਿਤੀ ਹੈ ਨਾ, ਠੀਕ ਹੈ, ਸੁਪਰੀਮ ਹਾਈ ਕੋਰਟ ਨੇ ਡੀਜੀਪੀ ਸਾਹਿਬ ਨੂੰ ਤਲਬ ਕਰਕੇ ਝਾੜ ਲਾਈ। ਜਿੰਨਾ ਚਿਰ ਪੋਲੀਟੀਕਲ ਲੀਡਰਸ਼ਿਪ ਕਿਸੇ ਇਸ਼ੂ ਤੇ ਸੰਜੀਦਾ ਨਹੀਂ ਹੋਊਗੀ, ਉਸ ਇਸ਼ੂ ਦਾ ਹੱਲ ਨਹੀਂ ਨਿਕਲੂਗਾ। Tell me, when was the last time ਜਦੋਂ ਪੰਜਾਬ ਦੇ ਹੋਮ ਮਿਨਿਸਟਰ ਤੇ ਮੁੱਖ ਮੰਤਰੀ ਨੇ ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲ ਕੀਤੀ ਹੋਵੇ? ਮੈਨੂੰ ਤੁਸੀਂ ਪੱਤਰਕਾਰ ਸੀਨੀਅਰ ਹੋ ਸਾਰੇ, ਮਿੰਟ ਮਿੰਟ ਦੀ ਖਬਰ ਰੱਖਦੇ ਹੋ, ਮੈਨੂੰ ਚਾਰ ਸਾਲਾਂ ਚ ਦੱਸ ਦਿਓ ਲਾਅ ਐਂਡ ਆਰਡਰ ਤੇ ਪ੍ਰੈਸ ਕਾਨਫਰੰਸ ਕਦੋਂ ਹੋਈ ਹੈ? ਮੁੱਖ ਮੰਤਰੀ ਸੁੱਤਾ ਪਿਆ ਤੇ ਹਾਲਾਤ ਤਾਂ ਪੰਜਾਬ ਦੇ ਫਿਰ ਦਿਨੋਂ ਦਿਨ ਵਿਗੜਨੇ ਹੀ ਹੈ।
ਸਕੂਲਾਂ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ, ਮੇਲ ਆ ਰਹੀਆਂ, ਅੱਜ ਵੀ ਕਈ ਸਕੂਲਾਂ ਨੂੰ ਧਮਕੀਆਂ।
चंडीगढ़ में आज छब्बीस स्कूलों को धमकी मिली है।
हाँ, वो मैंने भी सुना, पर उसमें निकला क्या, क्योंकि चंडीगढ़ में था, मुझे ये पता नहीं। बट मैं ये देखो, ये ना सब स्पिल ओवर इफेक्ट्स होते हैं। जब पंजाब में हालात ऐसे बन रखे हैं, वो कंफाइंड पंजाब को नहीं रहेंगे, वो पंजाब से बाहर भी निकलेंगे। ਸੋ ਇਹ ਸਾਰਾ ਕੁਝ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਆ ਨਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੁਬਾਰਾ ਕਿਹਾ, ਜੇ ਇਹਨਾਂ ਹਾਲਾਤਾਂ ਤੇ ਕਾਬੂ ਨਾ ਕੀਤਾ ਗਿਆ, ਗਾਣੇ ਵੀ ਚੱਲਦੇ ਸੀ, ਪੰਜਾਬ ਬਣਿਆ gangland, which I don't support such songs ਪਹਿਲਾਂ ਤਾਂ, ਪਰ ਉਹ ਗੱਲਾਂ ਸੱਚੀਆਂ ਹੁੰਦੀਆਂ ਨਜ਼ਰ ਆ ਰਹੀਆਂ ਹੁਣ।
बहुत से इश्यूज पे पंजाब गवर्नमेंट का स्टेटमेंट ये रहता है कि पिछली गवर्नमेंट्स ने इसको इतना पेंडिंग रखा है, इसलिए उसका स्पिल ओवर इफेक्ट हो रहा है।
सो वो कितनी देर, मैं मैं ये पूछना चाहता हूं, कितनी देर तक ये बहाना चलेगा? मुख्यमंत्री साहब चलो इसी बात का जवाब दे दें, उसके बाद बात कर लेंगे यार उनके साथ। अकाली दल की बात करते हैं, पांच साल कांग्रेस के चले गए, चार साल इनके चले गए, नौ साल चले गए। अगर नौ साल में दोनों पार्टियां इन इश्यूज का हल नहीं कर सकी, या तो वो सीरियस नहीं है या वो नालायक हैं, और दोनों ही केसेस में then they are not fit to govern और not fit to rule the state.
ਬੀਮਾ ਯੋਜਨਾ ਨੂੰ ਲੈ ਕੇ ਵੀ ਗੱਲ ਨੇ, ਕੋਈ ਲਗਾਤਾਰ ਸਵਾਲ ਉੱਠ ਰਹੇ ਨੇ ਕਿ ਡਾਟਾ ਕਲੈਕਟ ਕਰਨ ਦੀ ਕੋਸ਼ਿਸ਼ਾਂ ਨੇ, ਗਰਾਊਂਡ ਤੇ ਕੁਝ ਹੋਰ ਹੈ, ਕਿਉਂਕਿ ਇੱਕ ਲੱਖ ਕੰਪਨੀ ਨੇ ਦੇਣਾ, ਨੌਂ ਲੱਖ ਦੇਣ ਦਾ ਇਹ ਦਾਅਵਾ ਕਰਦੇ ਨੇ, ਪਰ ਅਹ, ਰੁਪਈਆ ਜਿਹੜਾ ਆ ਉਹ ਆਯੁਸ਼ਮਾਨ ਤੱਕ ਦਾ ਨਹੀਂ ਦਿੱਤਾ ਗਿਆ।
ਮੈਂ ਉਹੀ ਤੁਹਾਨੂੰ ਗੱਲ ਕਿਹਾ ਨਾ ਜੀ, हाथी के दांत खाने को और दिखाने को और। ਗੱਲ ਤਾਂ ਕਰ ਰਹੇ ਹੈ ਸਿਹਤ ਬੀਮਾ ਯੋਜਨਾ ਦੀ, ਕਰਨਾ ਇਕੱਠਾ ਡਾਟਾ ਹੈ। ਇਹ ਪਹਿਲਾਂ ਵੀ ਤਰਨ ਤਾਰਨ ਇਹਨਾਂ ਨੇ ਸ਼ੁਰੂ ਕੀਤੀ ਸੀ, ਉਦੋਂ ਕਹਿੰਦੇ ਸੀ ਲਾਂਚ ਕਰਤੀ, ਹੁਣ ਕਹਿੰਦੇ ਆ ਲਾਂਚ ਕਰਤੀ, ਤੇ ਫਿਰ ਜਾ ਕੇ ਹਸਪਤਾਲ 'ਚ ਕਿਸੇ 'ਚ ਪੁੱਛ ਕੇ ਤਾਂ ਵੇਖੋ, ਤੁਹਾਨੂੰ ਦਸ ਲੱਖ ਦਾ ਇਲਾਜ ਅੱਜ ਮਿਲ ਰਿਹਾ। ਆਯੁਸ਼ਮਾਨ ਭਾਰਤ ਦੇ ਤਾਂ ਪੈਸੇ ਨਹੀਂ ਦਿੱਤੇ ਗਏ, ਨਰੇਗਾ ਦੇ ਪੈਸੇ ਨਹੀਂ ਦੇ ਰਹੇ। ਨਰੇਗਾ ਸਭ ਤੋਂ ਘੱਟ ਪਿਛਲੀ ਪਿਛਲੇ ਸਾਲ 'ਚ ਸਭ ਤੋਂ ਘੱਟ ਜੇ ਨਰੇਗਾ 'ਚ ਕੰਮ ਮਿਲਿਆ was in the last year.
ਤੇ ਉਦੋਂ ਤਾਂ ਦਸ ਪਰਸੈਂਟ ਹੀ ਦੇਣਾ ਸੀ, ਹੁਣ ਕਿੱਥੋਂ ਦੇਣੇ ਆ ਚਾਲੀ ਪਰਸੈਂਟ? ਕਿਸੇ ਵੀ ਸੈਂਟਰਲ ਸਕੀਮ ਦੇ ਇਹ ਪੈਸੇ ਨਹੀਂ ਭਰ ਰਹੇ ਤੇ ਫਿਰ ਇਹ ਸਿਹਤ ਬੀਮਾ ਯੋਜਨਾ ਦੇ ਕਿੱਥੇ ਮਿਲ ਜਾਣੇ ਆ ਪੈਸੇ ਜੀ? ਠੀਕ ਹੈ ਜੀ, ਧੰਨਵਾਦ ਜੀ।